ਹੈ ਜੀ, ਸੁਰ ਬਦਲ ਦਿਓ, ਸਾਜ਼ ਬਦਲ ਦਿਓ, ਰੀਤੀ ਅਤੇ ਰਿਵਾਜ ਬਦਲ ਦਿਓ। ਸੁਰ ਬਦਲ ਦਿਓ, ਸਾਜ਼ ਬਦਲ ਦਿਓ, ਰੀਤੀ ਅਤੇ ਰਿਵਾਜ ਬਦਲ ਦਿਓ। ਬਦਲੋ ਜੋ ਕੁਝ ਮਰਜ਼ੀ ਬਦਲੋ, ਬਦਲੋ ਜੋ ਕੁਝ ਮਰਜ਼ੀ ਬਦਲੋ, ਪਰ ਇੱਕ ਸੱਚਾ ਪਿਆਰ ਨਾ ਬਦਲੋ। ਔਖੀ ਵੇਲੇ ਜੋ ਕੰਮ ਆਵੇ, ਭੁੱਲ ਕੇ ਜਿਗਰੀ ਯਾਰ ਨਾ ਬਦਲੋ। ਕਰ ਲਈ ਭਾਵੇਂ ਸਾਇੰਸ ਤਰੱਕੀ, ਕਰ ਲਈ ਭਾਵੇਂ ਸਾਇੰਸ ਤਰੱਕੀ, ਨਵੀਆਂ ਨਵੀਆਂ ਗੱਲਾਂ ਨੇ, ਨਵੇਂ ਨਵੇਂ ਹਥਿਆਰ ਬਣਾ ਲਏ, ਸਭ ਨੇ ਮਾਰੀਆਂ ਮੱਲਾਂ ਨੇ, ਪਰ ਜਿਸ ਦੀ ਪਰਖ ਮੈਦਾਨ 'ਚ ਕਰ ਲਈ, ਪਰ ਜਿਸ ਦੀ ਪਰਖ ਮੈਦਾਨ 'ਚ ਕਰ ਲਈ, ਭੁੱਲ ਕੇ ਉਹ ਹਥਿਆਰ ਨਾ ਬਦਲੋ। ਔਖੀ ਵੇਲੇ ਜੋ ਕੰਮ ਆਵੇ, ਐਸਾ ਜਿਗਰੀ ਯਾਰ ਨਾ ਬਦਲੋ। ਭ੍ਰਿਸ਼ਟਾਚਾਰ ਹੈ ਚਾਰੇ ਪਾਸੇ, ਭ੍ਰਿਸ਼ਟਾਚਾਰ ਹੈ ਚਾਰੇ ਪਾਸੇ, ਤੇ ਦਿਸਦਾ ਕਿਤੇ ਇਮਾਨ ਨਹੀਂ। ਕੀ ਮਜ਼ਦੂਰ ਕੀ ਕਿਸਾਨੀ, ਇਸ ਪਾਸੇ ਕੋਈ ਧਿਆਨ ਨਹੀਂ। ਪਰ ਜੋ ਗੱਲ ਉਹਨਾਂ ਦੀ ਕਰਦਾ, ਪਰ ਜੋ ਗੱਲ ਉਹਨਾਂ ਦੀ ਕਰਦਾ, ਭੁੱਲ ਕੇ ਉਹ ਸਰਕਾਰ ਨਾ ਬਦਲੋ। ਔਖੀ ਵੇਲੇ ਜੋ ਕੰਮ ਆਵੇ, ਭੁੱਲ ਕੇ ਜਿਗਰੀ ਯਾਰ ਨਾ ਬਦਲੋ। ਕੋਠੀ ਮਹਿਲ ਮਾੜੀਆਂ ਬਦਲੋ, ਕੋਠੀ ਮਹਿਲ ਮਾੜੀਆਂ ਬਦਲੋ, ਢਾਹ ਕੇ ਨਵੀਂ ਬਣਾ ਸਕਦੇ ਹੋ ਛੋਟੇ। ਕੋਠੀ ਮਹਿਲ ਮਾੜੀਆਂ ਬਦਲੋ, ਢਾਹ ਕੇ ਨਵੀਂ ਬਣਾ ਸਕਦੇ ਹੋ। ਪੈਂਟ ਪਜਾਮਾ ਕੁੜਤਾ ਬਦਲੋ, ਉਹ ਵੀ ਨਵਾਂ ਸਵਾ ਸਕਦੇ ਹੋ। ਪੈਂਟ ਪਜਾਮਾ ਕੁੜਤਾ ਬਦਲੋ, ਉਹ ਵੀ ਨਵਾਂ ਸਵਾ ਸਕਦੇ ਹੋ। ਪਰ ਇੱਕ ਲਾਲਚ ਦੇ ਵਿੱਚ ਆ ਕੇ ਮਨ ਦੇ ਨੇਕ ਵਿਚਾਰ ਨਾ ਬਦਲੋ। ਔਖੀ ਵੇਲੇ ਜੋ ਕੰਮ ਆਵੇ, ਭੁੱਲ ਕੇ ਜਿਗਰੀ ਯਾਰ ਨਾ ਬਦਲੋ। ਪੱਲਾ ਫੜੋ ਹਮੇਸ਼ਾ ਸੱਚ ਦਾ, ਸੱਚ ਹੀ ਬੰਨੇ ਲਾ ਸਕਦਾ ਹੈ। ਮੰਜ਼ਿਲ ਜਿਹੜੀ ਦੂਰ ਦਿਸਦੀ, ਉੱਥੇ ਸੱਚ ਪਹੁੰਚਾ ਸਕਦਾ ਹੈ। ਤੋਲ ਬੋਲ ਤੇ ਪੂਰੇ ਉਤਰੋ, ਐਵੇਂ ਨਿਤ ਬਾਜ਼ਾਰ ਨਾ ਬਦਲੋ। ਔਖੀ ਵੇਲੇ ਜੋ ਕੰਮ ਆਵੇ, ਭੁੱਲ ਕੇ ਜਿਗਰੀ ਯਾਰ ਨਾ ਬਦਲੋ। ਟੀਵੀ ਚੈਨਲ ਬਹੁਤ ਚੱਲ ਪਏ, ਟੀਵੀ ਚੈਨਲ ਬਹੁਤ ਚੱਲ ਪਏ, ਵੱਖੋ ਵੱਖ ਨਜ਼ਾਰਾ ਏ। ਸ਼ਰਮ ਹਯਾ ਸਭ ਪਾਸੇ ਟੱਕਤੀ, ਵੇਂਹਦਾ ਟੱਬਰ ਸਾਰਾ ਏ। ਪਰ ਤੁਸੀਂ ਜੇ ਪੁੱਤਰ ਗੋਬਿੰਦ ਸਿੰਘ ਦੇ, ਤੁਸੀਂ ਜੇ ਪੁੱਤਰ ਗੋਬਿੰਦ ਸਿੰਘ ਦੇ, ਆਪਣਾ ਸੱਭਿਆਚਾਰ ਨਾ ਬਦਲੋ। ਔਖੀ ਵੇਲੇ ਜੋ ਕੰਮ ਆਵੇ, ਭੁੱਲ ਕੇ ਜਿਗਰੀ ਯਾਰ ਨਾ ਬਦਲੋ। ਰਿਸ਼ਵਤਖੋਰੀ ਵੱਢੀ ਚੀਰਾ, ਲਾਸਟ ਬੰਦ ਹੈ ਜੀ। ਰਿਸ਼ਵਤਖੋਰੀ ਵੱਢੀ ਚੀਰਾ, ਆਪਣੀ ਚੜ੍ਹਤ ਬਣਾਈ ਬੈਠਾ। ਰਿਸ਼ਵਤਖੋਰੀ ਵੱਢੀ ਚੀਰਾ, ਆਪਣੀ ਚੜ੍ਹਤ ਬਣਾਈ ਬੈਠਾ। ਪਰਮ ਖਡੂਰ ਵਾਲੇ ਨੂੰ ਐਵੇਂ ਚੱਕਰਾਂ ਦੇ ਵਿੱਚ ਪਾਈ ਬੈਠਾ। ਬਦਲ ਸਕੋ ਤਾਂ ਤਾਣੀ ਬਦਲੋ, ਵਿੱਚੋਂ ਤੰਦ ਦੋ ਚਾਰ ਨਾ ਬਦਲੋ। ਵੋਟਾਂ ਜਿਹਨੂੰ ਮਰਜ਼ੀ ਪਾਇਓ, ਪਰ ਆਏ ਦਿਨ ਦਸਤਾਰ ਨਾ ਬਦਲੋ। ਭੁੱਲ ਕੇ ਜਿਗਰੀ ਯਾਰ ਨਾ ਬਦਲੋ।